ਜੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਆਪਣੀ ਬਾਹਰ ਵਾਲੀ ਜੋਬ ਤੇ ਆ ਗਈ ਸੀਗੀ। ਅੱਜ ਪਾਰਟ ਟਾਈਮ ਨਰਸ ਹੈਗਾ ਤੇ ਚਲੋ ਫਿਰ ਆਪਾਂ ਕੁਕਿੰਗ ਸਟਾਰਟ ਕਰਦੇ ਹਾਂ। ਬਹੁਤ ਜ਼ਿਆਦਾ ਕੰਮ ਹੈ, ਠੀਕ ਹੈ। ਅੱਜ ਬਣਾਉਣੇ ਹੈਗੇ ਚਿੱਕਪੀਸ, ਵਾਈਟ ਚਿੱਕਪੀਸ ਬਣਾਉਣੇ ਹੈਗੇ ਉਬਾਲ ਕੇ। ਚਲੋ ਛੇਤੀ ਕਰੋ, ਟਾਈਮ ਹੈ ਨਹੀਂ ਬਹੁਤ ਜ਼ਿਆਦਾ। ਅੱਜ ਮੈਂ ਆਈ ਮੀਨ ਡਸਟਿੰਗ ਵੀ ਕਰਨੀ ਹੈਗੀ ਆ, ਕੱਪੜੇ ਵਾਸ਼ ਵੀ ਕਰਨੇ, ਬੈੱਡ ਦੀਆਂ ਚਾਦਰਾਂ ਵੀ ਚੇਂਜ ਕਰਨੀਆਂ, ਬਹੁਤ ਜ਼ਿਆਦਾ ਬਿਜ਼ੀ ਆ, ਠੀਕ ਹੈ। ਲੱਕ ਜੀ ਆਪਾਂ ਫਿਰ ਅਗਲੇ ਟਾਸਕ 'ਚ ਮਿਲਦੇ ਹਾਂ। ਚਲੋ ਅੱਜ ਕੁਕਿੰਗ ਸ਼ੁਰੂ ਕਰੀਏ। ਨੇ ਰੋਲਾ ਪਾਇਆ ਵਾ ਆ ਬਹੁਤ ਜ਼ਿਆਦਾ। ਵਾਸ਼ਿੰਗ ਮਸ਼ੀਨ ਕਹਿੰਦੀ ਆ ਕਿ ਹਾਏ ਰੋਜ਼ ਕੱਪੜੇ ਮੇਰੇ ਵਿੱਚ ਧੋਂਦੇ ਆ। ਸੋ ਪਲੇਟ ਵਾਸ਼ ਵੀ ਕਰ ਲਏ ਹੈਗੇ ਆ, ਜਿੱਦਾਂ ਰੋਜ਼ ਦੀ ਤਰ੍ਹਾਂ ਖਾਣਾ ਬਣਦਾ ਹੈ ਲੋਕੋ ਜੀ। ਬਸ ਕਿਆ ਕਰ ਸਕਦੇ, ਇਹੀ ਕੰਮ ਹੈ। ਓਕੇ, ਚਿੱਕ ਪੀਸ ਹੋ ਗਿਆ ਰੈਡੀ ਲੋਕੋ ਜੀ। ਤੇ ਚਲੋ ਆਪਾਂ ਆਹ ਵਾਲਾ ਗੱਲਾਂ ਦਾ ਟਾਸਕ ਹੈਗਾ ਤੇ ਆਪਾਂ ਗੱਲਾਂ ਕਰਦੇ। ਲੋਕੋ ਜੀ ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਦੀ ਹਾਂ, ਕਦੇ ਕਦੇ ਤੁਹਾਡਾ ਦਿਲ ਵੀ ਉਦਾਸ ਹੋ ਜਾਂਦਾ ਆ? ਮੇਰਾ ਦਿਲ ਅੱਜ ਬਹੁਤ ਉਦਾਸ ਹੈ, ਪਤਾ ਨਹੀਂ ਕਿਉਂ। ਮੈਂ ਉਹੀ ਥਿੰਕਿੰਗ ਕਰੀ ਜਾਣੀ ਮੈਨੂੰ ਇੰਨੇ ਸਾਲ ਹੋ ਗਏ, ਇੰਨੇ ਸਾਲ ਹੋ ਗਏ, ਹਨਾ। ਕਈ ਵੇਲੇ ਲੋਕਾਂ ਦੇ ਜਾਂ ਕਈ ਵੇਲੇ ਕਮੈਂਟ 'ਚ ਤੇ ਮਨ ਉਦਾਸ ਜਿਹਾ ਹੋ ਜਾਂਦਾ ਆ। ਮੇਰਾ ਅੱਜ ਮਨ ਜਿਹਾ ਨਹੀਂ ਲੱਗਦਾ ਹੈਗਾ, ਪਤਾ ਨਹੀਂ ਕਿਉਂ। ਬਸ ਮੈਂ ਕਹਿੰਦੀ ਮੈਂ ਘਰ ਚੱਲ ਜਾਵਾਂ, ਆਪਣੇ ਚਾਹ ਪੀਵਾਂ ਬਸ, ਪਤਾ ਨਹੀਂ ਕਾਹਦੇ ਚਾਹ ਦੀ ਹੁੜਕ ਜਿਹੀ ਹੈਗੀ ਮੈਨੂੰ। ਮੈਂ ਸਵੇਰੇ ਰੋਟੀ ਵੀ ਨਹੀਂ ਖਾ ਕੇ ਆਈ ਹੈਗੀ ਉੱਤੇ, ਬਸ ਮੇਰੇ ਕੋਲ ਦਾਲ ਉਹ ਸਾਰੀ ਪਤਾ ਨਹੀਂ, ਮੈਂ ਦਾਲ ਬਣਾਉਣ ਲੱਗੀ ਸੀ ਤੇ ਉਹ ਦਾਲ ਸਾਰੀ ਕੁੱਕਰ ਦੇ ਵਿੱਚ ਸੜ ਗਈ। ਵਿੱਚ ਮੈਂ ਉਹ ਦਲਿਓ ਦਲਿਓ ਵਾਈਟ ਚਨੇ ਸੀਗੇ ਤੇ ਉਹ ਸਾਰੀ ਦਾਲ ਕੁੱਕਰ ਦੇ ਵਿੱਚ ਅੱਧੀ ਲੱਗ ਗਈ ਤੇ ਥੋੜ੍ਹੀ ਜਿਹੀ ਬਚ ਗਈ। ਉਹ ਥੋੜ੍ਹੀ ਦਾਲ ਦਾ ਉਹ ਨਿਕਲ ਗਿਆ, ਉਹ ਬਣ ਗਿਆ ਕੜਾਹ ਬਣ ਗਿਆ ਪੂਰਾ। ਫਿਰ ਰੋਟੀ ਖਾਣ ਨੂੰ ਵੀ ਨੀ ਦਿਲ ਕੀਤਾ ਹੈਗਾ। ਬਸ ਮੰਮੀ ਨਾਲ ਗੱਲ ਕੀਤੀ ਸਵੇਰੇ ਸਾਜਰੇ, ਬਸ ਉੱਤੇ ਮਨ ਜਿਹਾ ਉਦਾਸ ਸੀਗਾ ਬੜਾ, ਅੱਜ ਮਨ ਉਦਾਸ ਲੱਗਾ। ਚਲੋ ਏਦਾਂ ਹੀ ਹੁੰਦਾ ਰਹਿੰਦਾ, ਕਿਆ ਕਰ ਸਕਦੇ ਹਾਂ ਫਿਰ, ਹਨਾ। ਬਾਹਰ ਆਏ ਹਾਂ ਅਸੀਂ ਪੈਸਾ ਕਮਾਉਣ ਲਈ, ਕੌਣ ਇੱਥੇ ਦਿਲਾਸਾ ਦੇਣ ਨੂੰ, ਕੋਈ ਵੀ ਨਹੀਂ ਹੁੰਦਾ। ਸੋ ਚਾਹੇ ਕੋਈ ਵੀ ਆ, ਪਰ ਹਿੰਮਤ ਨਾ ਬੰਦਾ ਹਾਰੇ, ਬਸ ਮੈਂ ਇੱਕ ਗੱਲ ਕਹਿੰਦੀ ਹਾਂ। ਦੇਖਦੀ ਹਾਂ ਮੈਂ ਕੌਫੀ ਕੂਫੀ ਇੱਥੇ ਬਣਾ ਕੇ ਪੀਂਦੀ ਹਾਂ ਲੋਕੋ ਜੀ। ਹੁਣ ਬਸ ਥੱਲੇ ਚੱਲੀ ਹਾਂ, ਬਸ ਬੱਚਿਆਂ ਦੀ ਬੱਸ ਆ ਜਾਣੀ ਆ, ਠੀਕ ਹੈ, ਤੇ ਫਿਰ ਉਹਨਾਂ ਨੂੰ ਖਾਣਾ ਪਾ ਕੇ ਦਊਂਗੀ। ਬਸ ਲੱਕ ਜੀ ਇੱਦਾਂ ਦੀਆਂ ਗੱਲਾਂ ਬਾਤਾਂ ਮੇਰੇ ਕੋਲ ਤਾਂ, ਠੀਕ ਹੈ। ਮੈਂ ਤਾਂ ਡੇਲੀ ਕੰਮ ਇਹੀ ਕਰਦੀ ਹਾਂ, ਮੇਰੇ ਕੋਲ ਹੋਰ ਕੋਈ ਗੱਲਾਂ ਹੀ ਹੈ ਨਹੀਂ ਹੈ, ਠੀਕ ਹੈ। ਮੇਰੀ ਜੋਬ ਦੀਆਂ ਗੱਲਾਂ ਮੈਂ, ਬਾਕੀ ਵੀਡੀਓ ਮੇਰੇ ਕੋਲ ਬਣਦੀਆਂ ਨਹੀਂ, ਕੈਮਰਾ ਚੱਕ ਕੇ ਇੱਧਰੋਂ ਮੈਂ ਮੇਰੇ ਕੋਲ ਇੰਨਾ ਜ਼ਿਆਦਾ ਕੁਛ ਨਹੀਂ ਹੁੰਦਾ ਹੈਗਾ। ਮੈਂ ਹਮੇਸ਼ਾ ਹੀ ਦੱਸਦੀ ਹਾਂ ਕਿ ਮੇਰੇ ਕੋਲ ਜੋ ਹੈਗਾ ਸਿੰਪਲ ਹੈਗਾ, ਰੀਅਲ ਬਣੋ, ਫੇਕ ਨਾ ਬਣੋ। ਫੇਕ ਤਾਂ ਸਾਰੀ ਦੁਨੀਆ ਬਣਦੀ ਹੈ, ਤੁਸੀਂ ਰੀਅਲ ਬਣੋ, ਠੀਕ ਹੈ। ਸੋ ਮੈਂ ਰੀਅਲ ਬਣਨ ਦੀ ਟਰਾਈ ਕਰਦੀ ਹਾਂ, ਜੋ ਹੈਗਾ ਤੁਹਾਡੇ ਸਾਹਮਣੇ ਹੁੰਦਾ, ਠੀਕ ਹੈ। ਲੱਕ ਜੀ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਆ ਕਰੋ, ਠੀਕ ਹੈ। ਚਲੋ ਠੀਕ ਹੈ ਲੋਕੋ ਜੀ, ਹੁਣ ਮੈਂ ਬੱਚਿਆਂ ਨੂੰ ਲੈਣ ਜਾਵਾਂ, ਠੀਕ ਹੈ, ਤੇ ਫਿਰ ਆ ਕੇ ਗੱਲ ਕਰਦੇ, ਫਿਰ ਹੋਰ ਟਾਸਕ ਦੇਖਦੇ ਹਾਂ, ਠੀਕ ਹੈ, ਕਰਨ ਜੀ। ਲੋਕੋ ਜੀ ਹੁਣ ਮੈਂ ਕੱਲ੍ਹ ਦੇ ਕੱਪੜਿਆਂ ਨੂੰ ਆਇਰਨ ਕਰੂੰਗੀ ਤੇ ਆ ਨਵੇਂ ਕੱਪੜਿਆਂ ਨੂੰ ਹੁਣ ਸੁੱਕਣੇ ਪਾਉਂਗੀ। ਇੱਕ ਮਸ਼ੀਨ ਰੈਡੀ ਹੋਰ ਹੋ ਗਈ ਹੈਗੀ ਆ। ਸਾਰੀ ਦਿਹਾੜੀ ਬਸ ਇਹੀ ਕੰਮ ਕਰੀ ਆ। ਉੱਧਰੋਂ ਬੱਦਲ ਵੀ ਚੜ੍ਹ ਚੜ੍ਹ ਆਉਂਦਾ ਹੈ, ਸਾਰੀ ਰਾਤ ਮੀਂਹ ਵੀ ਲੱਗਦਾ ਰਿਹਾ, ਹੁਣ ਪਤਾ ਨਹੀਂ ਹਜੇ ਵੀ ਲੱਗਣਾ ਆ ਮੀਂਹ। ਚਲੋ ਕਿਆ ਕਰ ਸਕਦੇ, ਚਲੋ ਆਪਾਂ ਕੰਮ ਸ਼ੁਰੂ ਕਰਦੇ ਹਾਂ ਆਪਣਾ। ਲੋਕੋ ਕੜੇ ਲੋਕੋ ਜੀ ਯਾਰ ਗੋਰਾ ਭਾਜੀ ਸਵੇਰੇ ਆਪਣਾ ਕੋਟ ਵਾਸ਼ ਕਰਕੇ ਗਿਆ, ਟੋਪੀਆਂ ਵੀ ਵਿੱਚੇ ਧੋ ਗਿਆ। ਓ ਮਾਈ ਗॉड, ਦੱਸ ਇਹ ਨਿਆਣਿਆਂ ਨੂੰ ਟੋਪੀਆਂ ਪਾਈਆਂ ਹੋਣੀਆਂ ਨੇ। ਹੋ ਟੋਪੀਆਂ ਦਾ ਇੱਕ ਚੁੰਬੜ ਕਰਤਾ। ਹੁਣ ਆ ਕੇ ਦੱਸੂਗੀ ਮੈਂ ਗੋਰੇ ਭਾਜੀ ਨੂੰ, ਦੱਸ ਹੈਂ।
ਲੈ, ਕੁਛ ਨਹੀਂ ਹਾਲ ਇਹਨਾਂ ਲੋਕਾਂ ਦਾ, ਕੋਈ ਹਾਲ ਨਹੀਂ ਹੈਗਾ। ਵਿੱਚੇ ਧੋ ਗਈਆਂ ਬਾਹਰ ਜਣੇ, ਤੂੰ ਟੋਫੀਆਂ ਤਾਂ ਕੱਢ ਲਾ, ਇਹ ਹੁਣ ਪਿੱਛੇ ਨੌਕਰਾਂ ਨੇ ਕੱਢਣੀਆਂ ਆ। ਜਾਣ ਕੱਲ ਸ਼ੋਪਿੰਗ ਕਰਕੇ ਲੈ ਕੇ ਆਏ ਗੋਰਾ ਭਾਜੀ ਰਾਤੀ, ਠੀਕ ਹੈ। ਇਹ ਸਾਰੇ ਇਹ ਇੱਕ ਆਇਆ, ਮਾਈ ਗੋਡ, ਸਾਰੇ ਇਹ ਪੰਜ ਦੀਆਂ ਪੰਜ ਨਿੱਕਰਾਂ ਹੀ। ਇਹ ਕਿਆ ਹੋ ਗਿਆ, ਇਹ ਕਿਆ ਹੋ ਗਿਆ? ਹੇ ਮੇਰੇ ਰਾਮ, ਹੇ ਮੇਰੇ ਭਗਵਾਨ, ਹੇ ਮੇਰੇ ਭਗਵਾਨ। ਗੋਰਾ ਭਾਜੀ, ਗੋਰਾ ਭਾਜੀ ਨਿੱਕਰਾਂ ਲੈ ਕੇ ਆਇਆ। ਇਸ ਲਈ ਲੋਕੋ ਜੀ, ਜਨਾਨੀ ਦਾ ਕੰਮ ਜਨਾਨਾ ਹੀ ਆ, ਜਨਾਨੀ ਦਾ ਕੰਮ ਜਨਾਨੀ ਕਰ ਸਕਦੀਆਂ। ਰਾਤੀ ਨਾ ਗੋਰਾ ਭਾਜੀ ਨਿੱਕਰਾਂ ਲੈ ਕੇ ਆਇਆ ਨਿਆਣਿਆਂ ਨੂੰ, ਠੀਕ ਹੈ। ਇਹ ਮਹੀਨੇ ਦੇ ਵਿੱਚੋਂ ਨਿੱਕਰਾਂ ਢੋਂਦਾ ਰਹਿੰਦਾ ਹੈ, ਨਿਆਣੇ ਦੇ ਛੋਟੀਆਂ ਹੋ ਜਾਂਦੀਆਂ, ਤੇ ਰਾਤੀ ਨਿੱਕਰਾਂ ਲੈ ਕੇ ਆਇਆ। ਸਵੇਰੇ ਦੇਖਿਆ ਨਹੀਂ ਜਦ ਆਦੇ ਫਟੀਆਂ ਨਿੱਕਰਾਂ ਦੋ ਤਿੰਨ ਸਾਰੀਆਂ ਹੀ ਸਾਰੀਆਂ ਹੀ ਐਦੇ ਫਟੀਆਂ ਵਾ ਨਿਕਲੀਆਂ, ਠੀਕ ਹੈ। ਤੇ ਉਹੀ ਜਨਾਨੀ ਦਾ ਕੰਮ ਜਨਾਨੀ ਦਾ ਸ਼ੋਪਿੰਗ ਕਰਨਾ, ਬੰਦਾ ਭਾਵੇਂ ਜਿੱਦਾਂ ਮਰਜ਼ੀ, ਬੰਦਾ ਸ਼ੋਪਿੰਗ ਨਹੀਂ ਕਰਦਾ। ਇਹ ਗੋਰਾ ਭਾਜੀ ਵਿਚਾਰਾ ਜਾਂ ਮਾਰਕੀਟ ਵੀ ਜਾਂਦਾ ਹਰ ਵੀਕ, ਕਦੇ ਆ ਗੱਠੇ ਸੜੇ ਹੋਏ ਚੱਕ ਲਿਆਂਦਾ ਆ, ਪਤਾ ਨਹੀਂ ਲੱਗਦਾ, ਕਦੇ ਪਿਆਜ਼ ਉਹ ਕਦੇ ਆਲੂ ਸੜੇ ਹੋਏ ਚੱਕ ਲੈਂਦਾ, ਇਹਨੂੰ ਪਤਾ ਨਹੀਂ ਲੱਗਦਾ ਹੈਗਾ। ਅੱਧਾ ਤਾਂ ਇਹਨੂੰ ਮੈਂ ਦੱਸ ਦਿੰਦੀ ਸਰ ਤੇਰੇ ਸੇਬ, ਕਦੇ ਖੀਰੇ, ਕਿਆ ਦੱਸਾਂ। ਫਿਰ ਵੀ ਜਿਹੜਾ ਜਨਾਨੀ ਦਾ ਕੰਮ ਹੈ ਉਹ ਜਨਾਨੀ ਨੂੰ ਹੀ ਸੋਹਣਾ ਲੱਗਦਾ। ਆ ਵਿਚਾਰਾ ਹੁਣ ਰਾਤੀ ਲੈ ਕੇ ਆਇਆ ਸੀ, ਮੈਂ ਤਾਂ ਕਿਹਾ ਹੁਣ ਮੋੜਿਆ, ਹੁਣ ਮੈਨੂੰ ਕਹਿੰਦਾ ਟਾਂਕਾ ਲਾ ਦੇ, ਮੈਂ ਮੋੜ ਨਹੀਂ ਜਾਣਾ। ਗੋਰੇ ਭਾਜੀ ਦਾ ਵੀ ਕੋਈ ਮੈਂ ਇਹਨੂੰ ਦੋ ਦੋ ਟਾਂਕੇ ਲਾ ਦੂੰਗੀ, ਮੇਰਾ ਟਾਸਕ ਬਣ ਗਿਆ ਤੇ ਮੈਂ ਵੀ ਦੋ ਘੜੀਆਂ ਆਰਾਮ ਕਰ ਲੂੰਗੀ, ਹੋਰ ਕਿਆ, ਸੂਈ ਦੇ ਬਹਾਨੇ ਹਨਾ ਲੋਕੋ ਜੀ, ਮੈਂ ਵੀ ਮਾੜੀ ਮੋਟੀ ਰੈਸਟ ਕਰ ਲੂੰਗੀ।
ਮੇਰੀ ਦਾਲ ਸਵੇਰੇ ਥੱਲੇ ਲੱਗ ਗਈ ਸਾਰੀ, ਦਾਲ ਤਾਂ ਪੂਰਾ ਹਲਵਾ ਹੀ ਬਣ ਗਿਆ ਲੋਕੋ ਜੀ। ਮੈਂ ਬਹੁਤ ਐਪਸੈਟ ਹੋਈ ਦਾਲ ਕਰਕੇ ਸਵੇਰੇ।
ਠੀਕ ਹੈ ਜੀ, ਹੁਣ ਮੇਰਾ ਕੰਮ ਫਿਨਿਸ਼ ਹੋ ਗਿਆ ਹੈਗਾ, ਲੇਕਿਨ ਅੱਜ ਇੱਕ ਟਾਸਕ ਰਹਿ ਗਿਆ ਹੈਗਾ ਕੱਪੜਿਆਂ ਵਾਲਾ, ਠੀਕ ਆ, ਕਿਉਂਕਿ ਉਹ ਮੈਂ ਵਾਸ਼ਿੰਗ ਮਸ਼ੀਨ ਨਹੀਂ ਧੋਤੀ, ਬੱਚੇ ਲੇਟ ਆਏ ਆ, ਠੀਕ ਹੈ, ਤੇ ਬੱਚੇ ਫਿਰ ਵਾਲ ਕਟਾਉਣ ਚਲੇ ਗਏ, ਠੀਕ ਹੈ, ਫਿਰ ਬਾਅਦ ਚੋਂ ਬਲਾ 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 ਬਸ ਏਦਾਂ ਹੀ ਕਰਦੇ ਰਹੇ, ਠੀਕ ਹੈ। ਤੇ ਹੁਣ ਮੈਂ ਆਪਣੇ ਘਰ ਚੱਲੀ ਹਾਂ, ਹੁਣ ਮੈਂ ਵਾਸ਼ਿੰਗ ਮਸ਼ੀਨ ਕੱਲ੍ਹ ਨੂੰ ਆ ਕੇ ਪਾਉਂਗੀ, ਠੀਕ ਹੈ, ਹੁਣ ਨਹੀਂ ਮੈਂ ਪਾਉਂਦੀ ਹੈਗੀ। ਚਲੋ ਠੀਕ ਹੈ ਲੋਕੋ ਜੀ, ਕੱਲ੍ਹ ਮਿਲਦੇ ਹਾਂ ਇੱਕ ਨਵੀਂ ਲਾਈਫ ਦੇ ਨਾਲ, ਠੀਕ ਹੈ। ਸਾਰਿਆਂ ਨੂੰ bye bye and God bless you.